ਕੀ ਤੁਸੀਂ ਇਸ ਗੱਲ ਦੀ ਮਾਫੀ ਮੰਗਦੇ ਹੋ ਸੰਗਤ ਤੋਂ ਕਿ ਤੁਸੀਂ ਕੁਰਸੀ ਤੇ ਬੈਠੇ ਹੋ ਉੱਥੇ?
ਮਾਫੀ ਜੀ ਵਾਲੀ ਜਿਹੜੀ ਗੱਲ ਹੈ ਨਾ, ਉਹ ਤਾਂ ਅਸੀਂ ਰੋਜ਼ ਹੀ ਮਾਫੀ ਮੰਗਦੇ ਹਾਂ ਗੁਰੂ ਸਾਹਿਬ ਦੇ ਕੋਲ, ਸੇਵਾ ਕਰਨ ਤੋਂ ਬਾਅਦ, ਸੇਵਾ ਕਰਨ ਤੋਂ ਪਹਿਲੋਂ, ਨਿਤਨੇਮ ਕਰਨ ਤੋਂ ਪਹਿਲੋਂ, ਹਰ ਵੇਲੇ ਸਦਾ ਸਦਾ ਹੀ ਭੁੱਲਣਹਾਰ, ਨਾਨਕ ਰਾਖਣਹਾਰ। ਅਸੀਂ ਮਾਫੀ ਤਾਂ ਹਰ ਵਕਤ ਹੀ ਮੰਗਦੇ ਹਾਂ ਤੇ ਮਾਫੀ ਵਾਲੀ ਕੋਈ ਐਸੀ ਗੱਲ ਨਹੀਂ। ਪਰ ਗੁਰੂ ਸਾਹਿਬ ਦਾ ਸਤਿਕਾਰ ਵੇਖ ਕੇ 2.5-3 ਫੁੱਟ ਗੁਰੂ ਸਾਹਿਬ ਉੱਚੇ ਸੀ, ਉਹ ਫਿਰ ਫੋਟੋ ਬਣਾਉਣ ਵਾਲੇ ਉਸ ਤਰੀਕੇ ਬਣਾ ਦਿੰਦੇ ਆ। ਅਸੀਂ 2-2.5 ਫੁੱਟ ਨੀਵੇਂ ਸੀ, ਪਰ ਸਾਨੂੰ ਦੋ ਜਣੇ ਫੜ ਕੇ ਬਿਠਾਉਂਦੇ ਆ, ਦੋ ਜਣੇ ਫੜ ਕੇ ਉਠਾਉਂਦੇ ਆ। ਉਹ ਫਿਰ ਕੁਰਸੀ ਤੇ ਬਿਠਾ ਦਿੱਤਾ। ਜਦ ਕਿ ਮੈਂ ਇਕੱਲਾ ਨਹੀਂ ਕੁਰਸੀ ਤੇ ਬੈਠਾ ਸੀ, ਮੇਰੇ ਸਾਹਮਣੇ ਇੱਕ ਬਜ਼ੁਰਗ ਵੀ ਬੈਠੇ ਸੀ, ਦੋ ਬੀਬੀਆਂ ਵੀ ਬੈਠੀਆਂ ਸੀ। ਬਜ਼ੁਰਗਾਂ ਲਈ ਕੁਰਸੀਆਂ ਹੁੰਦੀਆਂ ਨੇ, ਉਹੀ ਉਹਨਾਂ ਮੇਰੇ ਵਾਸਤੇ ਲਾ।
ਕਿਉਂ ਹੁੰਦੀਆਂ? ਮਹਾਰਾਜ ਦੀ ਹਜ਼ੂਰੀ 'ਚ ਕੁਰਸੀ ਕਿਉਂ ਹੋਵੇ?
ਹਾਂਜੀ,
ਕਿਉਂ ਹੋਵੇ ਕੁਰਸੀ ਮਹਾਰਾਜ ਦੀ ਹਜ਼ੂਰੀ 'ਚ?
ਕੁਰਸੀ ਤਾਂ ਜਿਹਨਾਂ ਬਜ਼ੁਰਗਾਂ ਵਾਸਤੇ ਆ, ਸ਼ੌਂਕ ਨਾਲ ਨਹੀਂ।
ਤੁਸੀਂ ਨਾਨਕਸਰ ਸੰਪਰਦਾ ਦੇ ਨਾਲ ਜੁੜੇ ਹੋ।
ਹਾਂ
ਬਾਬਾ ਨੰਦ ਸਿੰਘ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਤਾਂ ਧਰਤੀ ਦੇ ਵਿੱਚ ਪੱਟ ਕੇ ਮਿੱਟੀ ਤੇ ਆਪਦਾ ਆਸਣ ਲਾ ਲਿਆ ਸੀ ਵੀ ਮੈਂ ਇੰਨਾ ਨੀਵਾਂ ਹੋਵਾਂ ਗੁਰੂ ਗ੍ਰੰਥ ਸਾਹਿਬ ਤੋਂ।
ਹਾਂ
ਇਹ ਸੱਚ ਹੈ?
ਹਾਂ, ਬਿਲਕੁਲ।
ਉਹ ਪੱਟਣ ਮਿੱਟੀ ਥੱਲੇ ਬੈਠਣ ਤੇ ਤੁਸੀਂ ਕੁਰਸੀ ਡਾਹਵੋ, ਇਹ ਕਿੱਥੇ ਜਾਇਜ਼ ਹੈ?
ਉਹ ਮਾਹੌਲ ਹੀ ਇਸ ਬਿਰਧ ਅਵਸਥਾ ਕਰਕੇ, ਬਾਬਾ ਜੀ ਵੀ ਬਿਰਧ ਸੀ, ਐਸੀ ਗੱਲ ਨਹੀਂ, ਉਹ ਵੀ ਸਰੀਰ ਮੇਰਾ ਥੋੜ੍ਹਾ ਭਾਰਾ ਹੈ, ਭਾਰਾ ਹੋਣ ਕਰਕੇ ਇਹ ਬਿਠਾਉਂਦੇ ਆ ਤੇ ਉਠਾਉਂਦੇ ਆ। ਥੱਲੇ ਬਹਿਣ ਵਿੱਚ ਕੋਈ ਐਸੀ ਗੱਲ ਨਹੀਂ, ਚੌਂਕੜਾ ਮਾਰ ਲਈਦਾ, ਬਹਿ ਜੀਦਾ, ਪਰ ਉਹਦੇ ਵਿੱਚ ਉੱਠਣਾ ਔਖਾ ਤੇ ਬਿਠਾਉਣਾ ਔਖਾ ਹੈ। ਤੇ ਕੁਰਸੀ ਨਹੀਂ, ਬੈਠਣ ਨੂੰ ਕੋਈ ਐਸੀ ਗੱਲ ਨਹੀਂ, ਬਹੁਤੀ ਲੋੜ ਪੈ ਤੇ ਆਪਾਂ ਬੈਠ ਸਕਦੇ ਹਾਂ।
ਅਸਮਰਥ ਹੋ ਤੁਸੀਂ, ਥੱਲੇ ਬਹਿ ਨਹੀਂ ਸਕਦੇ।
ਤੋ 500 ਕਿਲੋਮੀਟਰ ਦਾ ਸਫ਼ਰ ਕਰਕੇ ਗਏ ਸੀ ਤੇ ਉਹਨਾਂ ਨੇ ਫਿਰ ਸਾਨੂੰ ਉੱਥੇ ਬੁਲਾਇਆ ਤੇ ਕੁਰਸੀਆਂ ਹੋਰ ਵੀ ਲੱਗੀਆਂ ਹੋਈਆਂ ਸੀ, ਸਾਡੀ ਕੁਰਸੀ ਉਹਨਾਂ ਨੇ ਇੱਧਰ ਕਰਤੀ ਤੇ ਅਸੀਂ ਕਿਹਾ ਵੀ ਗੁਰੂ ਸਾਹਿਬ ਵੱਲ ਦਰਸ਼ਨ ਕੀਤੇ, ਮੈਂ ਕਿਹਾ ਗੁਰੂ ਸਾਹਿਬ ਉੱਚੇ ਆ, ਉੱਥੇ ਫਿਰ ਬੈਠ ਗਏ ਅਸੀਂ।
ਕਿੰਨਾ ਕੁ ਸਤਿਕਾਰ ਹੈ ਤੁਹਾਡੇ ਦਿਲ 'ਚ ਗੁਰੂ ਗ੍ਰੰਥ ਸਾਹਿਬ ਪ੍ਰਤੀ?
ਉਹ ਤਾਂ ਕੋਈ ਹੱਦ ਤੋਂ ਵੱਧ ਹੀ ਹੈ, ਗੁਰੂ ਸਾਹਿਬ ਦਾ ਸਤਿਕਾਰ ਹੀ ਹੈ। ਦੋ ਟਾਈਮ ਗੁਰੂ ਸਾਹਿਬ ਦਾ ਪ੍ਰਕਾਸ਼ ਅਸੀਂ ਆਪ ਕਰਦੇ ਹਾਂ, ਪਰ ਸਟੂਲ ਰੱਖਿਆ ਗੁਰੂ ਸਾਹਿਬ ਦੀ ਹਜ਼ੂਰੀ 'ਚ, ਉਹਦੇ 'ਚ ਬਹਿ ਕੇ ਫਿਰ ਪਿੱਛੇ ਇਸ ਤਰ੍ਹਾਂ ਸਟੂਲ ਹੈ, ਉਹਦੇ 'ਤੇ ਬਹਿ ਕੇ ਅਸੀਂ ਫਿਰ ਗੁਰੂ ਸਾਹਿਬ ਪ੍ਰਕਾਸ਼ ਕਰੀਦੇ ਤੇ ਲੱਤਾਂ ਥੱਲੇ ਹੀ ਹੁੰਦੀਆਂ ਨੇ ਤੇ ਕੁਛ ਉਹ ਨੇੜੇ ਕਰ ਲਈਦਾ, ਪਿੱਛੇ ਕਰ ਲਈਦਾ, ਫਿਰ ਉਵੇਂ ਫਿਰ ਉੱਠ ਪਈਦਾ ਸੇਵਾ ਕਰਕੇ ਗੁਰੂ ਸਾਹਿਬ ਦੇ ਤਾਬਿਆਂ ਦੇ।
ਇਹ ਮਰਿਆਦਾ ਦੇ ਉਲਟ ਨਹੀਂ ਹੈ?
ਨਹੀਂ, ਇਹ ਹੈ ਤਾਂ ਕੋਈ ਥਾਵਾਂ 'ਤੇ ਐਵੇਂ ਹੁੰਦਾ, ਖੜ੍ਹ ਕੇ ਵੀ ਗੁਰੂ ਸਾਹਿਬ ਪ੍ਰਕਾਸ਼ ਕਰਦੇ ਆ। ਕਈ ਥਾਵਾਂ 'ਤੇ ਜਿਹੜੇ ਪੁਰਾਣੀਆਂ ਚੀਜ਼ਾਂ ਬਣੀਆਂ ਨਾ, ਉਹਨਾਂ 'ਤੇ ਸਟੂਲ 'ਤੇ ਬਹਿ ਕੇ ਵੀ ਪ੍ਰਕਾਸ਼ ਕਰਦੇ ਆ। ਤੇ ਸ਼ਹਿਰਾਂ ਵਿੱਚ ਬਹੁਤ ਥਾਵਾਂ 'ਤੇ ਬਿਰਧ ਆਦਮੀ ਜਿਹੜੇ ਸੇਵਾ ਕਰਦੇ ਆ, ਉਹ ਗੁਰੂ ਸਾਹਿਬ ਪ੍ਰਕਾਸ਼ ਕਰਦੇ ਆ, ਬਿਰਾਜਮਾਨ ਕਰਦੇ ਆ।
ਸੰਗਤ 'ਚ ਫਰਕ ਹੈ।
ਹੂੰ
ਤੁਹਾਨੂੰ ਲੋਕ ਸੰਤ ਰੂਪ ਦੇਖਦੇ ਹੈ, ਤੁਹਾਨੂੰ ਲੋਕ ਬਹੁਤ ਸਾਰੇ ਪੂਜਦੇ ਹੈ, ਤੁਹਾਡੀ ਸੇਵਾ ਕਰਦੇ ਹੈ।
ਹੂੰ
ਉਹ ਆਮ ਸੰਗਤ ਤੇ ਤੁਹਾਡੇ 'ਚ ਤਾਂ ਫਰਕ ਹੈ ਨਾ।
ਹੂੰ
ਜੋ ਤੁਸੀਂ ਕਰ ਰਹੇ ਹੋ, ਜੋ ਤੁਸੀਂ ਪਿਰਤ ਪਾ ਰਹੇ ਹੋ, ਲੋਕ ਉਹਨੂੰ ਫੋਲੋ ਕਰਨਗੇ ਕੱਲ ਨੂੰ।
ਹੂੰ।
ਆਉਣ ਵਾਲੀਆਂ ਪੀੜ੍ਹੀਆਂ ਦੇ ਕਹਿਣਗੀਆਂ ਕਿ ਬਾਬਾ ਜੀ ਵੀ ਕੁਰਸੀ ਤੇ ਬਹਿੰਦੇ ਸੀ, ਅਸੀਂ ਵੀ ਬਹਿ ਜਾਂਗੇ।
ਨਹੀਂ, ਉਹ ਹੁਣ ਤੱਕ 21 ਤੱਕ ਅਸੀਂ ਥੱਲੇ ਹੀ ਕੀਰਤਨ ਕਰਦੇ ਰਹੇ ਹਾਂ। 21 ਤੋਂ ਬਾਅਦ ਸਾਨੂੰ ਲੋੜ ਪਈ ਜਦੋਂ 5-7 ਮੇਜਰ ਐਕਸੀਡੈਂਟ ਹੋ ਗਏ, ਪਹਿਲੋਂ ਹੋਏ, ਫਿਰ ਹੋਏ, ਫਿਰ ਹੋਏ, ਇਸ ਤਰ੍ਹਾਂ ਕਰਕੇ ਐਕਸੀਡੈਂਟ ਦੇ ਵਿੱਚ ਫਿਰ ਕਾਫੀ ਹਾਲਤ ਖਰਾਬ ਸੀ।
ਕਦੋਂ ਹੋਇਆ ਐਕਸੀਡੈਂਟ?
ਐਕਸੀਡੈਂਟ 21 ਦੇ ਵਿੱਚ ਹੋਇਆ ਸੀ, ਇਹ 21 ਤੋਂ ਪਹਿਲੋਂ ਹੋਇਆ ਸੀ। 12 ਜਿਹੜਾ ਹੋਇਆ ਸੀ ਉਹ ਸਾਰਾ ਮੂੰਹ ਜਬਾੜੇ ਦਾ ਹੋਇਆ ਸੀ, ਇਹ ਉਹ ਨੇਪਾਲ ਦੇ ਰਸਤੇ 'ਤੇ ਹੋਇਆ ਸੀ।
ਕਿੱਥੇ?
ਅਤੇ ਜਿਹੜਾ 21 ਦੇ ਵਿੱਚ ਹੋਇਆ ਸੀ ਉਹ ਹੋਇਆ ਸੀ ਸਾਡਾ 20 ਫੁੱਟ ਥੱਲੇ ਗੱਡੀ ਡਿੱਗ ਪਈ ਸੀ ਅਤੇ ਆਹ ਥਾਂ ਜਿਹੜਾ ਬੈਲਟ ਪਾਈ ਹੋਈ ਸੀ ਉਹ ਫਿਰ ਮੈਂ ਪੁੱਠਾ ਲਮਕ ਗਿਆ ਸੀ, ਉਹਦੇ ਨਾਲ ਪਸਲੀਆਂ ਠੁੱਕ ਗਈਆਂ, ਇੱਕ ਟੁੱਟ ਗਈ, ਰੀੜ੍ਹ ਦੀ ਹੱਡੀ ਹਿੱਲ ਗਈ, ਉਹ ਫਿਰ ਲਮਕਦਾ ਰਿਹਾ ਬਹੁਤ ਦੇਰ। ਫਿਰ ਇਹਨਾਂ ਨੇ ਗੱਡੀ ਸਿੱਧੀ ਕੀਤੀ ਅਤੇ ਫਿਰ ਵਿੱਚੋਂ ਕੱਢਿਆ ਅਤੇ ਫਿਰ ਕੱਢ ਕੇ ਉੱਪਰ ਲੈ ਕੇ ਆਏ। ਫਿਰ ਉੱਥੋਂ ਹੋਸਪਿਟਲ 'ਚ ਗਏ ਬਹੁਤ ਮੁਸ਼ਕਲ ਨਾਲ। ਫਿਰ ਉੱਥੋਂ ਆਪਣੇ ਜਹਾਜ਼ ਦੇ ਵਿੱਚ ਸਾਨੂੰ ਫਿਰ ਮਾਂਦਾਤਾ ਕੀ ਵੇਦਾਂਤਾ ਦੇ ਵਿੱਚ ਸਨ, ਉੱਥੇ ਲੈ ਕੇ ਆਏ।
ਮੇਦਾਂਤਾ, ਗੁੜਗਾਉਂ।
ਉੱਥੇ ਫਿਰ ਚੱਲਦਾ ਰਿਹਾ ਸਾਰਾ। ਪਹਿਲੇ ਸਾਡਾ ਨਿਤਨੇਮ ਹੁੰਦਾ ਜ਼ਰੂਰੀ। ਪਹਿਲੇ ਦਿਨ ਵੀ ਜਿਹੜਾ ਸੀ ਇਹਨਾਂ ਨੂੰ ਮੈਂ ਕਿਹਾ ਵੀ ਮੈਂ ਜਦੋਂ ਉੱਥੇ ਲਿਆਏ ਆਪਣਾ ਰਹਿਰਾਸ ਦਾ ਪਾਠ ਕੀਤਾ, ਕੀਰਤਨ ਸੋਹਲੇ ਦਾ ਕੀਤਾ, ਅਤੇ ਰਾਤ ਨੂੰ ਫਿਰ ਉਹ ਡਾਕਟਰਾਂ ਨੇ ਫਿਰ ਸੈੱਟ ਕਰਤਾ ਸੀ ਸਾਰਾ, ਹਿੱਲਿਆ ਨਹੀਂ ਜਾਂਦਾ ਸੀ। ਰਾਤ ਨੂੰ ਫਿਰ 2 ਵਜੇ ਇਸ਼ਨਾਨ ਦਾ ਟਾਈਮ ਸੀ। ਇਹਨਾਂ ਨੂੰ ਮੈਂ ਕਿਹਾ ਇਸ਼ਨਾਨ, ਕਹਿੰਦੇ ਬਾਬਾ ਜੀ ਤੁਸੀਂ ਇਸ ਹਾਲਤ 'ਚ ਨਹੀਂ ਕਰ ਸਕਦੇ, ਤੁਹਾਡੀ ਪਸਲੀ ਟੁੱਟੀ ਹੋਈ ਹੈ, ਸਾਹ ਲੈਣਾ ਵੀ ਔਖਾ ਹੈ। ਅਤੇ ਮੈਂ ਕਿਹਾ ਵੀ ਨਹੀਂ, ਇਸ਼ਨਾਨ ਤਾਂ ਆਪਾਂ ਕਰਨਾ ਹੈ। ਇਹ ਕਹਿੰਦੇ ਵੀ ਮੁਸ਼ਕਲ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਜਿੰਨੇ ਵੀ ਤਕਲੀਫ ਹਾਏ ਹਾਏ ਕਰਦੀ ਜਾਂ ਕਿਸ ਤਰ੍ਹਾਂ ਵੀ। ਫਿਰ ਮੈਂ ਬਾਥਰੂਮ 'ਚ ਮੈਂ ਕਿਹਾ ਤੁਸੀਂ ਮੈਨੂੰ ਬਿਠਾ ਦਿਓ ਇੱਕ ਵਾਰੀ। ਇਸ਼ਨਾਨ ਕਰਕੇ ਫਿਰ ਆਪਦਾ ਆਣ ਕੇ ਨਿਤਨੇਮ ਇਹਨਾਂ ਤੋਂ ਜਪਜੀ ਸਾਹਿਬ, ਡਾਕਟਰ ਸੀ ਮੁੰਡਾ, ਉਹਦੇ ਤੋਂ ਜਪਜੀ ਸਾਹਿਬ ਸੁਣਿਆ। ਫਿਰ ਮੈਂ ਸ਼ਬਦ ਹਜ਼ਾਰੇ ਆਪ ਕੀਤੇ। ਫਿਰ ਅਸੀਂ ਕੀਰਤਨ ਪਾਠ ਲਾਈਵ ਲਾ ਲਿਆ ਵੀਡੀਓ 'ਤੇ, ਅਤੇ ਉਹ ਸੁਣਦੇ ਰਹੇ। ਅਤੇ ਉਹ ਨਾ ਤਾਂ ਉਹਦੇ ਸੋਇਆ ਜਾਂਦਾ ਸੀ, ਨਾ ਬੈਠਿਆ ਜਾਂਦਾ ਸੀ, ਨਾ ਸਾਹ ਲੈਣ 'ਚ ਵੀ ਮੁਸ਼ਕਲ ਸੀ, ਅਤੇ ਉਹ ਇੱਕ ਥਾਂ 'ਤੇ ਸਿੱਧੀ ਰਹਿਣਾ ਪੈਂਦਾ ਸੀ। ਇਸ ਤਰ੍ਹਾਂ ਕਰਕੇ ਉਹ ਕਾਫੀ ਜ਼ਿਆਦਾ ਸਰੀਰ ਦੇ ਵਿੱਚ, ਸਰੀਰ ਜਿਹੜਾ ਮੇਰਾ ਹੈਗਾ ਅੰਗੂਠੇ ਤੋਂ ਲੈ ਕੇ ਸਿਰ ਦੇ ਤੱਕ ਕਈ ਫ੍ਰੈਕਚਰ ਨੇ, 50-60 ਤਾਂ ਡਾਕਟਰੀ ਹੀ ਹੈਗੇ ਨਾ, ਬਾਕੀ ਫ੍ਰੈਕਚਰ ਬਹੁਤ ਜ਼ਿਆਦਾ। ਉਹ ਦਰਦ 60-65 ਸਾਲ ਤੋਂ ਬਾਅਦ ਦਰਦ ਜਾਗ ਪੈਂਦਾ, ਸਰੀਰ ਵਿੱਚ ਦਰਦਾਂ ਜਾਗ ਪੈਂਦੀਆਂ।
ਤਾਂ ਹੁਣ ਵੀ ਦਰਦ ਰਹਿੰਦਾ ਤੁਹਾਡੇ?
60-65 ਸਾਲ ਤੱਕ ਬੰਦਾ ਜਿਹੜਾ ਉਹ ਚੱਲਦਾ ਸਾਰੀਆਂ, ਫਿਰ ਪੁਰਾਣੀਆਂ ਵੀ ਜਾਗ ਪੈਂਦੀਆਂ, ਪੁਰਾਣੇ ਐਕਸੀਡੈਂਟ ਵੀ ਫਿਰ ਜਾਗ ਪੈਂਦੇ ਆ। ਫਿਜ਼ੀਓਥੈਰੇਪੀ ਅਸੀਂ ਰੋਜ਼ ਸਵੇਰੇ ਵੀ ਕਰਾਉਣੇ ਆ ਅਤੇ ਸ਼ਾਮ ਨੂੰ ਵੀ ਲੋੜ ਪੈ ਤੇ ਕਰਾ ਲਈ।